ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਇੱਕ ਨਾ ਮੁਹਿੰਮ ਚਲਾਈ ਆ ਸਿਗਨੇਚਰ ਦੀ, ਵੀ ਜਿਹੜਾ ਰੇਲਵੇ ਕ੍ਰੋਸਿੰਗ ਦੇ ਥੱਲੇ ਅੰਡਰਬ੍ਰਿਜ ਬਣਾਉਣ ਲਈ ਅਸੀਂ ਇੱਕ ਮੁਹਿੰਮ ਚਲਾਈ ਹੋਈ ਆ, ਵੀ ਸਾਰੇ ਹੀ ਜਿੰਨੇ ਵੀ ਗੁਰਾਇਆਂ ਦੇ ਨਿਵਾਸੀ ਆ, ਇਸ ਫਾਟਕ ਤੋਂ ਬਹੁਤ ਦੁਖੀ ਆ। ਕੁਛ ਕੁ ਸ਼ਰਾਰਤੀ ਅਨਸਰਾਂ ਨੇ ਜਾਂ ਕੁਛ ਕੁ ਪਿੱਛੇ ਇੱਕ ਮੰਤਰੀ ਸਾਹਿਬ ਨੂੰ ਲੈਟਰ ਲਿਖ ਕੇ ਪਾਈ ਆ, ਜਿਹੜੀ ਕਿ ਅਸੀਂ RTI ਰਾਹੀਂ ਕਢਾਈ ਆ, ਵੀ ਇੱਥੇ ਫਾਟਕ ਦੇ ਥੱਲੇ ਅੰਡਰਬ੍ਰਿਜ ਨਹੀਂ ਬਣਨਾ ਚਾਹੀਦਾ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਅੰਡਰਬ੍ਰਿਜ ਨਹੀਂ ਬਣੇਗਾ, ਫਾਟਕ ਬੰਦ ਹੋ ਜਾਏਗਾ, ਤਾਂ ਰਾਤ ਨੂੰ ਜਿਹੜੀ ਕੋਈ ਸਵਾਰੀ ਇੱਥੇ ਉਤਰੇਗੀ, ਉਹ ਫਾਟਕ ਪਾਰ ਜਾਏਗੀ ਕਿੱਦਾਂ? ਉਹ 5-6 ਕਿਲੋਮੀਟਰ ਡੱਲੇਵਾਲ ਵੱਲ ਦੀ ਘੁੰਮ ਕੇ ਜਾਏਗੀ ਜਾਂ ਦੂਸਰੇ ਪਾਸੇ ਦੀ ਨਹਿਰ ਵੱਲ ਦੀ ਘੁੰਮ ਕੇ ਜਾਏਗੀ। ਠੀਕ ਹੈ ਜੀ। ਉਹ ਕੁਝ ਦੁਕਾਨਦਾਰ ਸਿਰਫ ਆਪਣਾ ਮਤਲਬ ਹੱਲ ਕਰਨ ਲਈ, ਆਪਣੀ ਪ੍ਰਾਪਰਟੀ ਬਚਾਉਣ ਲਈ ਉਹਨਾਂ ਨੇ ਸਾਰੇ ਸ਼ਹਿਰ ਨੂੰ ਸੂਲੀ ਤੇ ਟੰਗਿਆ ਪਿਆ ਹੈ ਜੀ। ਤੇ ਅਸੀਂ ਅੱਜ ਇਹ ਮੁਹਿੰਮ ਚਲਾਈ ਹੈ ਇਸੇ ਕਰਕੇ ਵੀ ਅਸੀਂ ਕੱਲ੍ਹ ਮੰਤਰੀ ਸਾਹਿਬ ਨੂੰ ਜਾ ਕੇ ਲੈਟਰ ਦੇ ਕੇ ਆਈਏ ਤੇ ਉਹਨਾਂ ਨੂੰ ਰਿਕੁਐਸਟ ਕਰੀਏ ਵੀ ਜਿਹੜਾ ਅੰਡਰਪਾਸ ਉਹਨਾਂ ਨੇ ਪਾਸ ਕਰਾਇਆ ਹੋਇਆ ਪਹਿਲੇ, ਜੋ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈਗਾ ਹੀ ਆ, ਵੀ ਉਹਨੂੰ ਐਜ਼ it ਉਦਾਂ ਹੀ ਲਾਗੂ ਕੀਤਾ ਜਾਵੇ, ਵੀ ਜੋ ਅੰਡਰਬ੍ਰਿਜ ਪਹਿਲਾਂ ਪਾਸ ਹੋਇਆ ਸੀ ਉਹਨੂੰ ਐਜ਼ it ਬਣਾਇਆ ਜਾਵੇ, ਤੇ ਤਾਂ ਜੋ ਸਾਰੇ ਹੀ ਸ਼ਹਿਰ ਦੇ ਜਿੰਨੇ ਲੋਕੀ ਆ ਉਹਨਾਂ ਨੂੰ ਕੋਈ ਸੁੱਖ ਸ਼ਾਂਤੀ ਦਾ ਸੁਨੇਹਾ ਮਿਲੇ। ਹੁਣ ਤੁਸੀਂ ਦੇਖ ਸਕਦੇ ਆ ਇਸ ਵੇਲੇ ਫਾਟਕ ਲੱਗਾ ਹੋਇਆ ਆ, ਘੱਟੋ ਘੱਟ ਨਹੀਂ ਤਾਂ 1.5-1.5, 2-2 ਘੰਟੇ ਫਾਟਕ ਤੇ ਖੜਨਾ ਪੈਂਦਾ ਆ। ਇੰਨੀ ਭਰ ਗਰਮੀ ਵਿੱਚ 2 ਘੰਟੇ ਖੜਨਾ, ਤੇ ਤੁਸੀਂ ਆਹ ਦੇਖ ਲਓ, ਛੋਟੇ ਬੱਚਿਆਂ ਨੂੰ ਕੀ ਹਾਲ ਹੁੰਦਾ ਹੋਏਗਾ। ਹੁਣ ਇੱਧਰ ਤਿੰਨ ਚਾਰ ਸਕੂਲ ਆ ਆਪਣੇ, ਉਧਰਲੇ ਪਾਸੇ ਹਸਪੀਟਲ ਆ ਫਾਟਕ ਤੋਂ ਪਾਰ, ਸ਼ਮਸ਼ਾਨ ਘਾਟ ਫਾਟਕ ਤੋਂ ਪਾਰ ਆ। ਇੱਧਰ ਵਾਲੇ ਬੰਦੇ ਨੇ ਜੇ ਉੱਧਰ ਜਾਣਾ ਹੋਵੇ ਤਾਂ ਉਹਨੂੰ 2-2.5 ਘੰਟੇ ਤਾਂ ਪਹਿਲਾਂ ਫਾਟਕ ਤੇ ਹੀ ਲੱਗ ਜਾਂਦੇ ਆ। ਇਸੇ ਤਰੀਕੇ ਉਧਰੋਂ ਆ ਜੇ, ਉਧਰੋਂ ਕਿਸੇ ਨੇ ਇੱਧਰ ਆਉਣਾ ਹੋਵੇ ਤੇ 2-2.5 ਘੰਟੇ ਤਾਂ ਉਹਨੂੰ ਫਾਟਕ ਤੇ ਲੱਗਦੇ ਹੀ ਲੱਗਦੇ ਆ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ ਵੀ ਜਿਹੜਾ ਅੰਡਰਬ੍ਰਿਜ ਪਾਸ ਹੋਇਆ ਆ, ਉਹਨੂੰ ਐਜ਼ it ਬਣਾਇਆ ਜਾਵੇ, ਜਿੱਦਾਂ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਸੀਗਾ, ਉਹਨੂੰ ਐਜ਼ it ਲਾਗੂ ਕੀਤਾ ਜਾਵੇ।